ਬਾਈ ਤੁਹਾਨੂੰ ਦਿਖਾਉਣੇ ਆ ਭੇਡਾਂ। ਕਿਹੜੀਆਂ ਭੇਡਾਂ ਨੇ ਬਾਬਾ ਇਹ? ਜਮਨਾਪੁਰੀ। ਦੇਖੋ ਬਾਈ, ਜਮਨਾਪੁਰੀ ਭੇਡਾਂ ਦਿਖਾਉਣੇ ਆ ਤੁਹਾਨੂੰ।
ਡਾਕਟਰ ਨੇ ਤਾਂ ਪਾਸ ਕਰਤੀ।
ਸਤਿ ਸ਼੍ਰੀ ਅਕਾਲ ਬਾਬਾ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਬਾਬਾ ਆਪਣਾ?
ਪਿੰਡ ਗੋਰਾ ਜੀ।
ਕਿਹੜਾ?
ਗੋਰਾ।
ਗੰਗੋਰਾ। ਗੰਗੋਰਾ ਇਹ ਲੁਧਿਆਣੇ ਜ਼ਿਲ੍ਹੇ 'ਚ ਹੀ ਪੈ ਜਾਂਦਾ ਹਨਾ?
ਨਹੀਂ ਨਹੀਂ, ਸੰਗਰੂਰ ਜ਼ਿਲ੍ਹੇ ਚ।
ਸੰਗਰੂਰ ਜ਼ਿਲ੍ਹੇ 'ਚ ਪੈਂਦਾ ਗਾ। ਠੀਕ ਆ। ਕਿੰਨੀਆਂ ਭੇਡਾਂ ਲੈ ਕੇ ਆਏ ਅੱਜ ਆਪਾਂ ਇੱਥੇ?
ਭੇਡਾਂ ਲੈ ਕੇ ਆਏ ਆ, ਹੈਗੇ ਨੇ 40 ਤੋਂ।
40 ਭੇਡਾਂ ਲੈ ਕੇ ਆਏ ਹੋ ਹਨਾ? ਠੀਕ ਆ। ਦਿਖਾ ਸਕਦੇ ਆ ਵੀ ਹੁਣ ਭੇਡਾਂ। ਭੇਡਾਂ ਚੈੱਕ ਕਰ ਲਓ। ਰੇਟ ਬਰੂਟ ਪੁੱਛਦੇ ਆਪਾਂ ਬਾਬੇ ਨੂੰ। ਕੀ ਰੇਟ ਮੰਗਦੇ ਬਾਬਾ ਇੱਕ ਭੇਡ ਦਾ?
ਇੱਕ ਭੇਡ ਦਾ 40,000 ਰੁਪਇਆ ਜੀ।
40,000 ਰੁਪਿਆ। ਠੀਕ ਆ। ਬਾਕੀ ਮਾੜਾ ਮੋਟਾ ਲੈਣ ਦੇਣ ਮੌਕੇ ਤੇ ਕਰ ਲਓਗੇ ਹਨਾ?
ਹਾਂਜੀ ਹਾਂ।
ਦੇਖੋ ਬਈ, ਜਮਨਾਪੁਰੀ ਭੇਡਾਂ ਨੇਗੀਆਂ, ਬਹੁਤ ਚੰਗੀਆਂ ਭੇਡਾਂ ਨੇ, ਕੁਆਲਿਟੀ ਦੀਆਂ ਭੇਡਾਂ ਨੇ, ਦੇਖ ਸਕਦੇ ਹੋ ਤੁਸੀਂ। ਕੋਈ ਮੋਬਾਈਲ ਨੰਬਰ ਬਾਬਾ?
ਮੋਬਾਈਲ ਨੰਬਰ ਤਾਂ ਸਾਡਾ ਉਹ ਬੰਦਾ ਖੜਾ ਉਹਦੇ ਕੋਲੇ ਆ ਜੀ।
ਆ ਦੱਸ ਦੇ ਨੂੰ ਆ ਮੇਰਾ ਮੋਬਾਈਲ।
ਮੋਬਾਈਲ ਨੰਬਰ ਦੱਸੀ ਵੀਰੇ ਕੋਈ ਮੋਬਾਈਲ ਨੰਬਰ, ਜੇ ਭੇਡਾਂ ਲੈਣੀਆਂ ਹੋਣ ਕਿਸੇ ਨੇ।
ਇੱਕ ਮਿੰਟ, ਇਹਨਾਂ ਨੰਬਰ ਹੀ ਦੇ ਦੇਣਾ ਤੁਹਾਨੂੰ।
ਹਾਂ ਹਾਂ, ਬੋਲੀ ਮੜਾ।
ਉਹ ਸੌਦੇ ਸੌਦਾ ਇੱਥੇ।
82838 73734।
82838 73734। ਇੱਕ ਵਾਰੀ ਹੋਰ ਬੋਲ ਦੇ।
82838 73734।
ਹਾਂ, ਦੇਖੋ ਬਈ, ਆਹ ਨੰਬਰ ਤੇ ਕਾਲ ਕਰ ਸਕਦੇ ਹੋ ਜੇ ਕਿਸੇ ਨੇ ਜਮਨਾਪੁਰੀ ਕਜਲੀ ਭੇਡਾਂ ਲੈਣੀਆਂ ਹੋਣ। ਇੱਕ ਵਾਰੀ ਤੁਹਾਨੂੰ ਭੇਡਾਂ ਫੇਰ ਦਿਖਾ ਦਿੰਦੇ ਆ।
ਹਾਂ, ਸਾਡੇ ਹੁਣ ਤਾਂ ਬਣਾ ਦੀ ਫੋਟੋ ਹੀ ਕਰਦੀ।
ਦੇਖੋ ਬਈ, ਆਹ ਬਾਬੇ ਨੇ, ਇਹਨਾਂ ਦੀਆਂ ਭੇਡਾਂ ਨੇ, ਛਪਾਰ ਮੇਲੇ ਤੇ ਲੈ ਕੇ ਆਏ ਨੇ ਭੇਡਾਂ ਇਹ। ਜੇ ਕਿਸੇ ਨੇ ਭੇਡਾਂ ਲੈਣੀਆਂ ਹੋਈਆਂ, ਬਾਬੇ ਨਾਲ ਗੱਲ ਕਰ ਸਕਦੇ, ਨੰਬਰ ਬਾਬੇ ਨੇ ਦੱਸਤਾ। ਠੀਕ ਆ ਬਾਬਾ, ਧੰਨਵਾਦ।